ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi kitchen ਵਿੱਚ। ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ, ਜਿਹੜੀ ਅਸੀਂ ਬਹੁਤ ਹੀ ਆਸਾਨ ਤੇ ਸਿੰਪਲ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਤੋਰੀਆਂ ਦੀ ਸਬਜ਼ੀ। ਤੋਰੀਆਂ ਦੀ ਸਬਜ਼ੀ ਤੁਸੀਂ ਬਹੁਤ ਬਣਾਈ ਹੋਣੀ, ਅਲੱਗ-ਅਲੱਗ ਤਰੀਕੇ ਨਾਲ ਬਣਾਈ ਹੋਣੀ। ਅੱਜ ਅਸੀਂ ਇੱਕ ਹੋਰ ਨਵਾਂ ਤਰੀਕਾ ਲੈ ਕੇ ਆਏ ਹਾਂ। ਪਨੀਰ ਦੀ ਸਬਜ਼ੀ ਹਰੇਕ ਨੂੰ ਪਸੰਦ ਹੈ ਤੇ ਹਰੇਕ ਦੀ ਹੀ ਫੇਵਰੇਟ ਹੈ। ਅੱਜ ਅਸੀਂ ਤੋਰੀਆਂ ਦਾ ਹੀ ਪਨੀਰ ਬਣਾ ਕੇ ਤਿਆਰ ਕਰਾਂਗੇ। ਜਿਹੜੇ ਤੋਰੀਆਂ ਉਹ ਖਾਣੀਆਂ ਬਿਲਕੁਲ ਪਸੰਦ ਨਹੀਂ ਕਰਦੇ ਆ, ਅੱਜ ਜਿਹੜੀ ਇਹ ਤਰੀਕੇ ਨਾਲ ਅਸੀਂ ਇਹਦਾ ਪਨੀਰ ਬਣਾਵਾਂਗੇ, ਤੁਸੀਂ ਬਾਹਰੋਂ ਪਨੀਰ ਲਿਆਂਦੇ ਤਾਂ ਅੱਜ ਤੋਂ ਬਾਅਦ ਪਨੀਰ ਬਣਾਉਣਾ ਛੱਡ ਦੋਗੇ ਤੇ ਤੋਰੀਆਂ ਦਾ ਹੀ ਪਨੀਰ ਬਣਾ ਕੇ ਤਿਆਰ ਕਰੋਗੇ ਕਿ ਸਬਜ਼ੀ ਬਹੁਤ ਹੀ ਵਧੀਆ ਬਣਦੀ ਹੈ ਤੋਰੀਆਂ ਦਾ ਪਨੀਰ। ਮੇਰੀ ਗਰੰਟੀ ਹੈ, ਤੁਸੀਂ ਇਹ ਸਬਜ਼ੀ ਪਹਿਲਾਂ ਤੋਰੀਆਂ ਦੀ ਇਸ ਤਰੀਕੇ ਨਾਲ ਕਦੇ ਨਹੀਂ ਬਣਾਈ ਹੋਣੀ ਹੈ। ਇਹਦੇ ਲਈ ਆਪਾਂ ਦੋ ਤੋਰੀਆਂ ਲੈ ਲਈਆਂ। ਤੁਸੀਂ ਘਰ ਜ਼ਿਆਦਾ ਵੀ ਤੋਰੀਆਂ ਲੈ ਸਕਦੇ ਹੋ, ਬਸ ਨਹੀਂ, ਦੋ ਤੋਰੀਆਂ ਦੀ ਸਬਜ਼ੀ ਜਿਹੜੀ ਹੈਗੀ ਹੈ ਕਾਫੀ ਬਣ ਜਾਂਦੀ ਹੈ, ਪੰਜ ਛੇ ਬੰਦਿਆਂ ਨਾਲ ਆਰਾਮ ਨਾਲ ਬਣ ਜਾਂਦੀ ਹੈ ਇਹਦੀ। ਆਪਾਂ ਇਹਨਾਂ ਦੇ ਉੱਪਰ ਤਾਂ ਛਿਲਕਾ ਹੈ ਉਤਾਰ ਲੈਂਦੇ ਹੈ। ਤੋਰੀਆਂ ਬਿਲਕੁਲ ਤਾਜ਼ੀਆਂ ਹੋਣੀਆਂ ਚਾਹੀਦੀਆਂ ਹੈ। ਜੇ 2-3 ਦਿਨ ਦੀਆਂ ਬਾਸੀਆਂ ਤੋਰੀਆਂ ਹੋਵਣ ਤਾਂ ਇਹਦਾ ਕੱਦੂਕਾਸ ਕਰਨਾ ਥੋੜ੍ਹਾ ਜਿਹਾ ਮੁਸ਼ਕਲ ਹੋ ਜਾਂਦਾ। ਜੇ ਐਨ ਫਰੈਸ਼ ਤੋਰੀ ਹੋਵੇ ਤਾਂ ਕੱਦੂਕਾਸ ਇਹਦਾ ਬੜੀ ਆਸਾਨੀ ਨਾਲ ਹੋ ਜਾਂਦਾ ਹੈ। ਪਿਛਲੀ ਇੱਕ ਹੋਰ ਵੀਡੀਓ ਆਪਾਂ ਬਣਾਈ ਸੀ ਤੋਰੀਆਂ ਦੀ ਸਬਜ਼ੀ, ਉਹ ਵੀ ਇੱਕ ਨਵੇਂ ਤਰੀਕੇ ਦਾ, ਉਸ ਤਰ੍ਹਾਂ ਵੀ ਜਿਹੜੇ ਕੋਫਤੇ ਬਣਾਏ ਸੀ, ਉਹ ਬਹੁਤ ਹੀ ਵਧੀਆ ਬਣਦਾ ਹੈ। ਉਸ ਤਰੀਕੇ ਨਾਲ ਵੀ ਤੁਸੀਂ ਤੋਰੀਆਂ ਦੀ ਸਬਜ਼ੀ ਜ਼ਰੂਰ ਟਰਾਈ ਕਰਿਓ। ਅੱਜ ਅਸੀਂ ਇਹਦਾ ਪਨੀਰ ਬਣਾ ਕੇ ਤਿਆਰ ਕਰਨਾ ਹੈ ਤੇ ਇਹ ਵੀ ਬਹੁਤ ਹੀ ਨਵਾਂ ਤਰੀਕਾ ਹੈ ਕਿ ਤੋਰੀਆਂ ਨੂੰ ਅਲੱਗ-ਅਲੱਗ ਤਰੀਕੇ ਦੀ ਸਬਜ਼ੀ ਨਾਲ ਕਿਸ ਤਰ੍ਹਾਂ ਅਸੀਂ ਇਹਨਾਂ ਨੂੰ ਬਣਾ ਕੇ ਖਾਧਾ ਜਾ ਸਕਦਾ ਹੈ। ਘਰ ਵਿੱਚ ਕੋਈ ਨਾ ਕੋਈ ਤਾਂ ਇਸ ਤਰ੍ਹਾਂ ਦਾ ਮੈਂਬਰ ਹੁੰਦਾ ਹੈ ਜਿਹੜੀ ਕੋਈ ਹਰੀ ਸਬਜ਼ੀ ਬਿਲਕੁਲ ਖਾਣਾ ਨਹੀਂ ਪਸੰਦ ਕਰਦੇ, ਪਨੀਰ ਹਰੇਕ ਖਾਣਾ ਪਸੰਦ ਕਰਦੇ ਆ। ਇਸ ਦੇ ਨਾਲ ਨਾਲ ਹਰੀ ਸਬਜ਼ੀ ਵੀ ਖਾਧੀ ਜਾਂਦੀ ਹੈ ਤੇ ਪਨੀਰ ਦਾ ਫਲੇਵਰ ਵੀ ਇਹ ਤੋਰੀਆਂ ਦਊਗੀਆਂ। ਇਹਨਾਂ ਦਾ ਆਪਾਂ ਸਾਰੀਆਂ ਤੋਰੀਆਂ, ਦੋਹਾਂ ਤੋਰੀਆਂ ਦਾ ਛਿਲਕਾ ਉਤਾਰ ਕੇ ਰੱਖ ਲੈਂਦੇ ਆ। ਤੋਰੀਆਂ ਆਪਾਂ ਛਿੱਲ ਕੇ ਧੋ ਲਈਆਂ ਤੇ ਹੁਣ ਇਹਨਾਂ ਦਾ ਕੱਦੂਕਸ ਕਰ ਲੈਂਦੇ ਆ। ਕੱਦੂਕਸ ਕਰਨਾ ਤੁਸੀਂ ਕਿਸੇ ਵੀ ਸਾਈਡ ਤੋਂ ਕਰ ਸਕਦੇ ਹੋ, ਮੋਟੇ ਸਾਈਡ ਤੋਂ ਕਰ ਸਕਦੇ ਹੋ, ਪਤਲੇ ਸਾਈਡ ਤੋਂ ਕਰ ਸਕਦੇ ਹੋ।
ਬਹੁਤ ਹੀ ਆਸਾਨੀ ਨਾਲ, ਜੇ ਫਰੈਸ਼ ਤੋਰੀ ਹੋਵਾ, ਬਿਲਕੁਲ ਤਾਜ਼ੀ ਹੋਵਾ, ਦੇਖੋ ਕਿੰਨੀ ਆਸਾਨੀ ਨਾਲ ਇਹਦਾ ਕੱਦੂਕਸ ਹੋ ਜਾਂਦਾ ਹੈ। ਜੇ ਬਾਸੀ ਹੋਵਾ, ਜਿੱਦਾਂ ਮੈਂ ਪਹਿਲਾਂ ਹੀ ਦੱਸਿਆ, ਬਾਸੀ ਹੋਵਾ ਤੋਰੀਆਂ ਤਾਂ ਕੱਦੂਕਸ ਨਹੀਂ ਹੁੰਦਾ ਹੈ, ਤਾਂ ਉਸ ਤਰ੍ਹਾਂ ਉੱਦਾਂ ਹੀ ਮੁਰਝਾ ਜਿਹੀ ਜਾਂਦੀਆਂ ਇਹ, ਬਹੁਤ ਜਲਦੀ ਇਹ ਮੁਰਝਾ ਜਾਂਦੀਆਂ ਇਹ। ਜਿਸ ਤਰ੍ਹਾਂ ਇਹਦੇ ਵਿੱਚ ਤੋਰੀਆਂ ਵਿੱਚ ਥੋੜ੍ਹੀ ਜਿਹੀ ਵੱਡੀ ਤੋਰੀ ਜਿਹੜੀ ਹੈਗੀ, ਉਹਦੇ ਵਿੱਚ ਬੀ ਹੈ। ਬੀ ਕੱਢਣ ਦੀ ਵੀ ਕੋਈ ਜ਼ਰੂਰਤ ਨਹੀਂ ਹੈਗਾ ਕਿ ਬੀ ਵੀ ਬਿਲਕੁਲ ਕੱਚਾ ਹੀ ਹੈ, ਇਸ ਲਈ ਇਹਨੂੰ ਵਿੱਚੇ ਆਪਾਂ ਕੱਦੂਕਸ ਕਰ ਲੈਣਾ ਹੈ। ਜੇ ਤਾਂ ਤੁਸੀਂ ਇਹਦਾ ਪਹਿਲਾਂ ਪਨੀਰ ਬਣਾਇਆ ਹੈ ਤੋਰੀਆਂ ਦਾ, ਤਾਂ ਤੁਹਾਨੂੰ ਪਤਾ ਹੀ ਹੈ ਕਿ ਕਿੰਨੀ ਵਧੀਆ ਇਹ ਸਬਜ਼ੀ ਬਣਦੀ ਹੈ ਤੋਰੀਆਂ ਦੀ। ਜੇ ਤੁਸੀਂ ਅੱਜ ਤੱਕ ਕਦੇ ਨਹੀਂ ਬਣਾਇਆ, ਤਾਂ ਇੱਕ ਵਾਰ ਇਸ ਤਰੀਕੇ ਨਾਲ ਮੇਰੇ ਨਾਲ ਬਣਾ ਕੇ ਜ਼ਰੂਰ ਦੇਖਿਓ, ਬਹੁਤ ਹੀ ਵਧੀਆ ਬਣਦੀ ਹੈ। ਤੋਰੀਆਂ ਵੀ ਸਾਡੀਆਂ ਕੱਦੂਕਸ ਹੋ ਗਈਆਂ। ਇਸ ਤੋਂ ਬਾਅਦ ਆਪਾਂ ਇੱਕ ਹੋਰ ਚੀਜ਼ ਲੈਂਦੇ ਇਹਦੇ ਵਿੱਚ ਪਾਉਣ ਲਈ, ਉਹਦਾ ਵੀ ਆਪਾਂ ਕੱਦੂਕਸ ਕਰ ਲੈਣਾ ਹੈ। ਤੋਰੀਆਂ ਨੂੰ ਰੱਖ ਦਿੰਦੇ ਹੁਣ ਸਾਈਡ ਪਰ। ਇੱਕ ਆਪਾਂ ਆਲੂ ਲੈ ਆਏ, ਤੁਸੀਂ ਦੋ ਆਲੂ ਵੀ ਲੈ ਸਕਦੇ, ਜਿਸ ਤਰ੍ਹਾਂ ਇੱਕ ਵੱਡਾ ਹੈ ਤਾਂ ਇੱਕ ਵੱਡਾ ਆਲੂ ਲੈ ਲੈਣਾ। ਇਹਨੂੰ ਵੀ ਆਪਾਂ ਛਿੱਲ ਕੇ ਰੱਖ ਲਿਆ ਤੇ ਪਾਣੀ ਵਿੱਚ ਇਹਦਾ ਕੱਦੂਕਸ ਕਰ ਲੈਣਾ ਹੈ। ਇਹਨਾਂ ਦਾ ਆਪਾਂ ਦੋਹਾਂ ਦਾ, ਆਲੂ ਤੇ ਤੋਰੀਆਂ ਦੇ ਜਿਹੜੇ ਪਨੀਰ ਬਣਾਉਣਾ, ਮਿਕਸ ਪਨੀਰ, ਬਹੁਤ ਹੀ ਵਧੀਆ ਬਣ ਕੇ ਬਣੂਗਾ। ਤੁਸੀਂ ਕਹਿ ਨਹੀਂ ਸਕਦੇ ਹੈਗੇ ਕਿ ਇਹ ਪਨੀਰ ਬਣਾਇਆ ਜਿਹੜਾ ਤੋਰੀਆਂ ਦਾ ਬਣਾਇਆ ਹੈ ਤੇ ਆਲੂ ਦਾ ਬਣਾਇਆ ਹੈ। ਇਸ ਤਰ੍ਹਾਂ ਲੱਗਦਾ ਹੈ ਕਿ ਬਾਹਰੋਂ ਜਿਹੜਾ ਮਾਰਕੀਟ ਪੈਕਟ ਵਾਲਾ ਪਨੀਰ ਹੈ, ਉਹ ਲਿਆਂਦਾ ਹੈ ਤੇ ਉਹਦੀ ਸਬਜ਼ੀ ਹੈ। ਇਹਨੂੰ ਪਹਿਲੇ ਛਿੱਲ ਕੇ ਰੱਖ ਦੇਣਾ। ਤੁਹਾਨੂੰ ਪਤਾ ਹੀ ਹੈ, ਤੋਰੀਆਂ ਵੀ ਬਹੁਤ ਜਲਦੀ ਕਾਲੀਆਂ ਹੋ ਜਾਂਦੀਆਂ ਤੇ ਆਲੂ ਵੀ ਬਹੁਤ ਜਲਦੀ ਕਾਲੇ ਹੋ ਜਾਂਦੇ। ਇਸ ਲਈ ਇਹਨਾਂ ਨੂੰ ਪਹਿਲੇ ਛਿੱਲ ਕੇ ਰੱਖ ਲਓ, ਤੁਰੰਤ ਇਹਦਾ ਮਤਲਬ ਸਬਜ਼ੀ ਇਹਨਾਂ ਨੂੰ ਫਿਰ ਬਣਾ ਲੈਣੀ ਹੈ। ਬਹੁਤਾ ਟਾਈਮ ਨਹੀਂ ਰੱਖਣਾ। ਜੇ ਰੱਖਣਾ ਹੈਗਾ ਤਾਂ ਇਹਨੂੰ ਪਾਣੀ ਵਿੱਚ ਡੁਬੋ ਕੇ ਤੁਸੀਂ ਰੱਖ ਸਕਦੇ ਹੋ। ਆਲੂ ਵੀ ਸਾਡੇ ਕੱਦੂਕਸ ਹੋ ਗਏ। ਇਹਨੂੰ ਵੀ ਆਪਾਂ ਤੋਰੀਆਂ ਵਿੱਚ ਇਹਨਾਂ ਨੂੰ ਮਿਕਸ ਕਰ ਲੈਣਾ ਹੈ, ਮਤਲਬ ਤੋਰੀਆਂ ਵਿੱਚ ਪਹਿਲਾਂ ਪਾ ਲੈਣਾ ਤੇ ਇਹਨਾਂ ਦੋਹਾਂ ਚੀਜ਼ਾਂ ਦਾ ਪਾਣੀ ਇਕੱਠਾ ਨਿਚੋੜ ਲੈਣਾ ਹੈ। ਇਸ ਤਰ੍ਹਾਂ ਤੁਸੀਂ ਕੋਈ ਵੀ ਕਿਚਨ ਟਾਵਲ ਲੈ ਲੈਣਾ ਹੈ, ਉਹਦੇ ਵਿੱਚ ਪਾ ਕੇ ਇਹਨੂੰ ਐਨ ਚੰਗੀ ਤਰ੍ਹਾਂ ਦਬਾ ਕੇ ਇਹਦਾ ਪਾਣੀ ਬਿਲਕੁਲ ਐਨ ਨਿਚੋੜ ਲੈਣਾ ਹੈ।
ਜਿਹੜਾ ਆਪਾਂ ਪਾਣੀ ਇਹਦਾ ਤੋਰੀਆਂ ਨਾਲ ਨਿਚੋੜਿਆ ਹੈ, ਇਹਨੂੰ ਤੁਸੀਂ ਸਬਜ਼ੀ ਜਦ ਬਣਾਉਣੀ ਹੈ ਤੇ ਉਹਦੇ ਵਿੱਚ ਵੀ ਪਾ ਸਕਦੇ ਹੋ। ਜੇ ਤੁਸੀਂ ਐਨ ਉਹੀ ਫਲੇਵਰ ਖਾਣਾ ਚਾਹੁੰਦੇ ਤੋਰੀਆਂ ਦਾ, ਤਾਂ ਤੁਸੀਂ ਇਹ ਪਾਣੀ ਪਾ ਸਕਦੇ ਹੋ, ਨਹੀਂ ਤਾਂ ਕੋਈ ਜ਼ਰੂਰਤ ਨਹੀਂ ਪਾਣੀ ਦੀ। ਐਨ ਇਹ ਚੰਗੀ ਤਰ੍ਹਾਂ ਇਹਨੂੰ ਨਿਚੋੜ ਲੈਣਾ ਇਹਨੂੰ। ਬਸ ਬਿਲਕੁਲ ਥੋੜ੍ਹਾ ਜਿਹਾ ਪਾਣੀ ਵਿੱਚ ਰਹਿ ਜਾਵੇ ਤਾਂ ਕੋਈ ਨਹੀਂ ਹੈਗਾ, ਨਹੀਂ ਬਾਅਦ ਵਿੱਚ ਜੇ ਅਸੀਂ ਐਨ ਜ਼ਿਆਦਾ ਨਿਚੋੜ ਦੇਵਾਂਗੇ ਤੇ ਦੁਬਾਰਾ ਤੁਹਾਨੂੰ ਮਾੜਾ ਜਿਹਾ ਪਾਣੀ ਜ਼ਰੂਰਤ ਪਊਗੀ। ਤੇ ਬਸ ਥੋੜ੍ਹਾ ਜਿਹਾ ਪਾਣੀ ਹਲਕਾ ਜਿਹਾ ਇਹਦੇ ਵਿੱਚ ਰਹਿ ਜਾਵਾ ਹੈ। ਨਿਚੋੜ ਕੇ ਆਪਾਂ ਇਸੀ ਬੋਲ ਵਿੱਚ ਦੁਬਾਰਾ ਡੋਂਗੇ ਵਿੱਚ ਇਹ ਪੇਸਟ ਪਾ ਲੈਣਾ ਹੈ। ਇਹਦੇ ਵਿੱਚ ਅਸੀਂ ਬੇਸਨ ਪਾ ਲੈਣਾ ਹੈ। ਬੇਸਨ ਜ਼ਿਆਦਾ ਨਹੀਂ ਪਾਣਾ ਹੈਗਾ। ਤੁਸੀਂ ਦੇਖ ਸਕਦੇ ਹੋ, ਛੋਟੀ ਕੜਛੀ ਆਪਾਂ 1.5 ਕੁ ਕੜਛੀ ਪਾਈ ਹੈ। ਤੇ ਹੋਰ ਇਹਦੇ ਵਿੱਚ ਪਾਣਾ ਆਪਾਂ ਥੋੜ੍ਹਾ ਜਿਹਾ ਪੇਸਟ। ਇਹ ਮੇਰੇ ਕੋਲ ਪੇਸਟ ਬਣਿਆ ਬਣਾਇਆ ਹੈਗਾ। ਇਹਦੇ ਵਿੱਚ ਆਪਾਂ ਲਸਣ ਪਾਇਆ ਹੋਇਆ ਹੈ, ਲਾਲ ਮਿਰਚ ਪਾਈ ਹੋਈ ਹੈ, ਅਦਰਕ ਪਾਇਆ ਹੋਇਆ। ਇਹ ਸਾਰਾ ਪੇਸਟ ਬਣਿਆ। ਜਾਂ ਤੁਸੀਂ ਹਰੀ ਮਿਰਚ ਹੈਗੀ ਹੈ, ਹਰੀ ਮਿਰਚ ਦੀ ਥਾਂ ਤੁਸੀਂ ਇਸ ਤਰ੍ਹਾਂ ਜਿਹੜਾ ਹੈਗਾ ਲਾਲ ਮਿਰਚ ਦਾ ਪੇਸਟ ਹੈਗਾ, ਇਹ ਪਾ ਸਕਦੇ ਹੋ। ਅਦਰਕ ਲਸਣ ਜਿਸ ਤਰ੍ਹਾਂ ਇਹ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਥੋੜ੍ਹਾ ਜਿਹਾ ਪਾਉਂਦੇ ਇਹਦੇ ਵਿੱਚ ਆਪਾਂ ਸਾਬਤਾ ਜੀਰਾ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਜਿਹੜਾ ਪੇਸਟ ਪਾਣਾ, ਬਿਲਕੁਲ ਜ਼ਿਆਦਾ ਪੇਸਟ ਨਹੀਂ ਪਾਣਾ, ਬਸ ਹਲਕਾ ਜਿਹਾ ਕਿ ਇਹ ਨਮਕੀਨ ਜਿਹਾ ਹੋ ਜਾਵਾ, ਇਹਦੇ ਵਿੱਚ ਫੱਕਾਪਨ ਜਿਹਾ ਨਾ ਆਵਾ ਹੈਗਾ। ਜੇ ਇਸ ਤਰ੍ਹਾਂ ਵੀ ਖਾਣਾ ਹੋਵੇ, ਬਹੁਤ ਵਧੀਆ ਇਹ ਬਣਦਾ ਇਹ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਹੈ। ਜੇ ਤੁਹਾਡੇ ਕੋਲ ਜ਼ਿਆਦਾ ਤੋਰੀਆਂ ਹੈਗੀਆਂ ਤਾਂ ਤੁਸੀਂ ਬੇਸਨ ਥੋੜ੍ਹਾ ਜਿਹਾ ਜ਼ਿਆਦਾ ਪਾਉਣਾ ਹੈ, ਮਿਰਚ ਮਸਾਲੇ ਵੀ ਥੋੜ੍ਹੇ ਥੋੜ੍ਹੇ ਜ਼ਿਆਦਾ ਪਾਣੇ ਹੈ। ਆਪਾਂ ਦੋ ਤੋਰੀਆਂ ਲਈਆਂ ਤੇ ਉਸ ਦੇ ਹਿਸਾਬ ਨਾਲ ਆਪਾਂ ਇਹਦੇ ਵਿੱਚ ਸਾਰਾ ਸਮਾਨ ਪਾ ਲਿਆ ਹੈ। ਜੇ ਤੁਹਾਨੂੰ ਪੇਸਟ ਥੋੜ੍ਹਾ ਜਿਹਾ ਇਹ ਗਾੜ੍ਹਾ ਲੱਗਾ ਤਾਂ ਤੁਸੀਂ ਹਲਕਾ ਜਿਹਾ ਇਹਦੇ ਵਿੱਚ ਪਾਣੀ ਪਾ ਸਕਦੇ ਹੋ। ਜੇ ਪਾਣੀ ਜ਼ਿਆਦਾ ਨਿਚੋੜ ਹੋਵਾ ਤਾਂ ਬਹੁਤਾ ਬੇਸਨ ਮਿਕਸ ਨਹੀਂ ਹੋਣਾ ਹੈਗਾ ਇਹ ਨਾ, ਇਸ ਲਈ ਥੋੜ੍ਹਾ ਜਿਹਾ ਪਾਣੀ ਉਸ ਹਿਸਾਬ ਨਾਲ ਤੁਸੀਂ ਇਹਨੂੰ ਵਿੱਚ ਪਾ ਲੈਣਾ ਹੈ। ਕੜਛੀ ਕੁ ਪਾਣੀ, ਜ਼ਿਆਦਾ ਨਹੀਂ ਪਾਣਾ ਹੈਗਾ ਕਿ ਪਤਲਾ ਬਹੁਤ ਹੋ ਜਾਵਾ ਇਹ। ਹੁਣ ਇਹਦਾ ਤੁਸੀਂ ਸੋਚਦੇ ਹੋਣੇ ਇਹਦਾ ਪਨੀਰ ਕਿਸ ਤਰ੍ਹਾਂ ਬਣਾਉਣਾ ਹੈ। ਇਹਦਾ ਪਨੀਰ ਬਣਾਵਾਂਗੇ ਅਸੀਂ, ਇਹਨੂੰ ਕਰਾਂਗੇ ਸਟੀਮ, ਸਟੀਮ ਕਰਕੇ ਇਹਦਾ ਪਨੀਰ ਬਣਾਵਾਂਗੇ। ਘੋਲ ਸਾਡਾ ਐਨ ਹੋ ਗਿਆ ਤਿਆਰ। ਹੁਣ ਚੱਲਦੇ ਅਸੀਂ ਗੈਸ ਵੱਲ। ਗੈਸ ਤੇ ਵੀ ਪਾਣੀ ਆਪਾਂ ਪਹਿਲੇ ਗਰਮ ਹੋਣ ਲਈ ਰੱਖ ਦਿੱਤਾ ਵਾ ਹੈ।
ਇੱਕ ਪਲੇਟ ਲੈ ਲਈ ਹੈ। ਪਲੇਟ ਵਿੱਚ ਆਪਾਂ ਇੱਕ ਚਮਚਾ ਕੁ ਤੇਲ ਦਾ ਇਹਦੇ ਪਾ ਲਿਆ ਹੈ ਤੇ ਇਹਨੂੰ ਚੰਗੀ ਤਰ੍ਹਾਂ ਇਹਨੂੰ ਗਰੀਸ ਕਰ ਲੈਣਾ ਇਹਨੂੰ। ਆਪਾਂ ਜਿਹੜਾ ਪਨੀਰ ਬਣਾਉਣਾ ਹੈ ਨਾ, ਤੇ ਇਸੀ ਪਲੇਟ ਵਿੱਚ ਪਾ ਕੇ ਇਹਨੂੰ ਬਣਾਉਣਾ ਹੈ ਤੇ ਇਹਨੂੰ ਅਸੀਂ ਸਟੀਮ ਕਰਨਾ ਹੈ। ਜੇ ਤੁਹਾਡੇ ਕੋਲ ਸਟੀਮਰ ਹੈਗਾ ਤਾਂ ਤੁਸੀਂ ਸਟੀਮਰ ਲੈ ਸਕਦੇ ਹੋ, ਨਹੀਂ ਤਾਂ ਇੱਕ ਕੜਾਹੀ ਲੈ ਕੇ ਉਹਦੇ ਵਿੱਚ ਪਾਣੀ ਗਰਮ ਕਰਕੇ ਉਹਦੇ ਪਰ ਸਟੀਮ ਕਰ ਲੈਣਾ ਇਸ ਤਰ੍ਹਾਂ ਪਲੇਟ ਲੈ ਕੇ। ਹੁਣ ਆਪਾਂ ਪਾ ਦਿੰਦੇ ਆ ਘੋਲ ਜਿਹੜਾ ਆਪਾਂ ਤਿਆਰ ਕੀਤਾ ਸੀਗਾ। ਬਸ ਇੰਨਾ ਥਿੱਕ ਹੀ ਰੱਖਣਾ ਹੈ, ਥਿੱਕ ਜਿਹਾ ਇਹ ਕਿ ਜ਼ਿਆਦਾ ਪਤਲਾ ਨਹੀਂ ਕਰਨਾ ਹੈਗਾ। ਜੇ ਬਹੁਤ ਜ਼ਿਆਦਾ ਪਤਲਾ ਹੋਊਗਾ ਤੇ ਟਾਈਮ ਵੀ ਜ਼ਿਆਦਾ ਲੱਗੂਗਾ, ਫਰਕ ਤਾਂ ਵੈਸੇ ਕੋਈ ਨਹੀਂ ਪੈਂਦਾ ਹੈਗਾ, ਟਾਈਮ ਜ਼ਿਆਦਾ ਲੱਗੂਗਾ ਇਹ। ਜੇ ਥੋੜ੍ਹਾ ਜਿਹਾ ਘੋਲ ਸਾਡਾ ਸਖਤ ਹੋਊਗਾ ਤੇ ਜਲਦੀ ਇਹ ਬਣ ਜਾਊਗਾ। ਬਸ ਐਨ ਇਹਨੂੰ ਸਾਵਾਂ ਇਕੁਅਲ ਕਰ ਲੈਣਾ ਇਹਨੂੰ, ਬਹੁਤਾ ਜ਼ਿਆਦਾ ਮੋਟਾ ਨਹੀਂ ਕਰਨਾ ਹੈਗਾ। ਇਸ ਤਰ੍ਹਾਂ ਇਹਦਾ ਤੋਰੀਆਂ ਤੇ ਆਲੂ ਦਾ ਪਨੀਰ ਬਣ ਜਾਂਦਾ ਹੈ। ਇੱਕ ਨਵੇਂ ਤਰੀਕੇ ਦੀਆਂ ਤੋਰੀਆਂ। ਤੇ ਪੁਰਾਣੇ ਤਰੀਕੇ ਦੇ ਖਾ ਖਾ ਕੇ ਅੱਕ ਗਏ ਹੋ ਤਾਂ ਇੱਕ ਹੋਰ ਤੋਂ ਤਰੀਕਾ ਹੈਗਾ ਜਿਹੜਾ ਇਸ ਤਰ੍ਹਾਂ ਇਹਦੀ ਤੋਰੀਆਂ ਬਣਾਈਆਂ ਜਾਂਦੀਆਂ ਹੈ। ਪਾਣੀ ਵੀ ਗਰਮ ਹੋ ਗਿਆ ਹੈ ਤੇ ਇਹਦੇ ਵਿੱਚ ਆਪਾਂ ਇੱਕ ਇਸ ਤਰ੍ਹਾਂ ਸਟੈਂਡ ਰੱਖ ਲਿਆ। ਇਹ ਘਰ ਵਿੱਚ ਇਹ ਸਟੈਂਡ ਹੁੰਦਾ ਹੀ ਆ ਬਰਤਨ ਰੱਖਣ ਵਾਸਤੇ, ਜੇ ਆਪਾਂ ਕੋਈ ਵੀ ਚੀਜ਼ ਗਰਮ ਬਣਾ ਕਰਦੇ ਆ ਤੇ ਇਸ ਤਰ੍ਹਾਂ ਦਾ ਸਟੈਂਡ ਤਾਂ ਹਰੇਕ ਘਰ ਵਿੱਚ ਹੁੰਦਾ ਹੀ ਹੈ। ਇਸ ਤਰ੍ਹਾਂ ਵਿੱਚ ਰੱਖ ਲੈਣਾ। ਜੇ ਸਟੀਮਰ ਹੈਗਾ ਤਾਂ ਕੋਈ ਫਰਕ ਹੀ ਨਹੀਂ ਪੈਂਦਾ ਹੈਗਾ ਕਿ ਸਟੀਮਰ ਵਿੱਚ ਬੜੀ ਆਸਾਨੀ ਨਾਲ ਰੱਖ ਹੋ ਜਾਂਦਾ। ਆਪਾਂ ਇੱਕ ਇਸ ਤਰ੍ਹਾਂ ਪੁਰਾਣੀ ਕੜਾਹੀ ਲਈ ਹੈ। ਮੈਂ ਪੁਰਾਣੀ ਕੜਾਹੀ ਇਸੇ ਤਰ੍ਹਾਂ ਰੱਖੀ, ਇਸੇ ਲਈ ਰੱਖੀ ਵੀ ਹੈ ਕਿ ਇਹਦੇ ਵਿੱਚ ਆਪਾਂ ਕੋਈ ਵੀ ਚੀਜ਼ ਹੈਗੀ ਸਟੀਮ ਕਰਨੀ ਹੋਵੇ ਤਾਂ। ਜੇ ਤੁਹਾਡਾ ਬਰਤਨ ਨਵਾਂ ਹੈਗਾ ਤਾਂ ਉਹਦੇ ਵਿੱਚ ਤੁਸੀਂ ਇੱਕ ਨਿੰਬੂ ਲੈ ਕੇ ਉਹਦੇ ਵਿੱਚ ਕਟਿੰਗ ਕਰਕੇ ਨਿੰਬੂ ਵਿੱਚ ਸਿੱਟ ਦੇਣਾ ਹੈ। ਤੇ ਨਿੰਬੂ ਸਿੱਟਣ ਦਾ ਇਹ ਫਾਇਦਾ ਹੁੰਦਾ ਕਿ ਕੜਾਹੀ ਜਿਹੜੀ ਹੈਗੀ, ਸੋ ਕੋਈ ਵੀ ਸਾਡਾ ਬਰਤਨ ਹੈਗਾ, ਉਹ ਵਿੱਚ ਤੋਂ ਐਨ ਖਰਾਬ ਨਹੀਂ ਹੁੰਦਾ, ਉਸੇ ਤਰ੍ਹਾਂ ਦਾ ਰਹਿੰਦਾ ਹੈ। ਹੁਣ ਜਿੱਦਾਂ ਪਾਣੀ ਵਿੱਚ ਸੌਸ ਹੋਈ ਜਾਣਾ ਤਾਂ ਆਲੇ ਦੁਆਲੇ ਪਰਤ ਜਿਹੀ ਜੰਮੀ ਜਾਂਦੀ ਹੈ, ਉਹ ਨਿੰਬੂ ਪਾਉਣ ਨਾਲ ਪਰਤ ਨਹੀਂ ਜੰਮਦੀ ਹੈਗੀ ਹੈ। ਤਾਂ ਤੁਸੀਂ ਵੀ ਉਹਦੇ ਵਿੱਚ ਨਿੰਬੂ ਪਾ ਲੈਣਾ ਤਾਂ ਤੁਹਾਡਾ ਬਰਤਨ ਬਿਲਕੁਲ ਖਰਾਬ ਨਹੀਂ ਹੋਣਾ। ਪਾਣੀ ਪਹਿਲਾਂ ਫੁੱਲ ਆਂਚ ਤੇ ਗਰਮ ਕਰ ਲੈਣਾ, ਉਸ ਤੋਂ ਬਾਅਦ ਗੈਸ ਬਿਲਕੁਲ ਲੋ ਕਰ ਦੇਣੀ। ਲੋ ਆਂਚ ਤੇ ਹੀ ਪਕਾਉਣਾ ਹੈ। ਜੇ ਆਪਾਂ ਫੁੱਲ ਤੇ ਪਕਾਵਾਂਗੇ, ਪਾਣੀ ਸਾਡਾ ਜਲ ਜਾਊਗਾ ਤੇ ਕੜਾਹੀ, ਕੋਈ ਵੀ ਬਰਤਨ ਹੈਗਾ, ਉਹ ਸਾਡਾ ਫੁੱਕ ਜਾਣਾ ਹੈ। ਆਪਾਂ ਇਹਨੂੰ ਹੁਣ ਢੱਕ ਦਿੰਦੇ ਆ। ਢੱਕ ਕੇ 6-7 ਮਿੰਟ ਬਾਅਦ ਆਪਾਂ ਚੈੱਕ ਕਰ ਲੈਣਾ ਹੈ। ਜਦ ਤੱਕ ਸਾਡਾ ਉੱਧਰ ਪਨੀਰ ਸਟੀਮ ਹੁੰਦਾ ਹੈ, ਅਸੀਂ ਤੜਕੇ ਦੇ ਲਈ ਸਾਨੂੰ ਕੀ ਕੀ ਚਾਹੀਦਾ ਉਹ ਦੇਖ ਲੈਂਦੇ ਆ। ਤੇਜ ਪੱਤਾ ਲਏ ਆ ਅਸੀਂ, ਤਿੰਨ ਤੇਜ ਪੱਤੇ ਲੈ ਲਏ, ਇਹਨਾਂ ਦੇ ਵਿੱਚ ਆਪਾਂ ਕੱਟ ਲਏ, ਇਸ ਤਰ੍ਹਾਂ ਟੁਕੜੇ ਕਰ ਲਏ ਆ। ਕਾਲੀਆਂ ਮਿਰਚਾਂ ਲੈ ਲਈਆਂ ਤੇ ਲੌਂਗ ਲੈ ਲਏ ਤਿੰਨ, ਇੱਕ ਵੱਡੀ ਇਲਾਇਚੀ, ਇੱਕ ਛੋਟੀ ਇਲਾਇਚੀ, ਕਾਜੂ ਲੈ ਲਏ ਆ, ਲਸਣ ਦੀਆਂ ਗੱਠੀਆਂ ਲੈ ਲਈਆਂ, ਦੋ ਪਿਆਜ਼ ਲੈ ਲਿਆ, ਇੱਕ ਟਮਾਟਰ ਲੈ ਲਿਆ। ਟਮਾਟਰ ਤੁਸੀਂ ਜਿਹੜੇ ਪਾਣੇ ਹੈਗੇ ਆਪਣੇ ਮੁਤਾਬਕ ਪਾ ਸਕਦੇ ਹੋ ਕਿ ਹੁਣ ਬਹੁਤ ਜ਼ਿਆਦਾ ਮਹਿੰਗੇ ਹੈਗੇ ਆ, ਇਸ ਲਈ ਮੈਂ ਸਿਰਫ ਇੱਕੇ ਟਮਾਟਰ ਦਾ ਇਸਤੇਮਾਲ ਕੀਤਾ ਹੈ, ਜ਼ਿਆਦਾ ਨਹੀਂ ਕਰਨੇ ਕਿ 100 ਰੁਪਏ ਕਿਲੋ ਹੈ ਟਮਾਟਰ। ਤੁਹਾਡਾ ਕੀ ਰੇਟ ਹੈ ਇੱਧਰ, ਇੱਕ ਵਾਰ ਮੈਨੂੰ ਜ਼ਰੂਰ ਦੱਸਣਾ। ਤੇ ਪਿਆਜ਼ ਵੀ ਕਾਫੀ ਮਹਿੰਗੇ ਹੈ, ਇਹ ਵੀ 50 ਰੁਪਏ ਕਿਲੋ ਹੈ। ਹੁਣ ਹਰੇਕ ਸਬਜ਼ੀ ਵੀ ਜਿਹੜੀਆਂ ਹੈਗੀਆਂ ਬਹੁਤ ਜ਼ਿਆਦਾ ਮਹਿੰਗੀਆਂ ਹੋ ਗਈਆਂ ਵਾ। ਆਪਾਂ ਇਹਨਾਂ ਦੇ ਇਸੇ ਤਰ੍ਹਾਂ ਦੇ ਮੋਟੇ-ਮੋਟੇ ਪੀਸ ਕਰ ਲੈਣੇ ਆ ਤੇ ਗੱਭੇ ਤੇ ਟਮਾਟਰ ਦੀ ਵੀ ਕਟਿੰਗ ਕਰ ਲੈਣੀ ਹੈ। ਜਿਹੜਾ ਆਪਾਂ ਸਮਾਨ ਲਿਆ, ਇਹਨਾਂ ਨੂੰ ਤੁਸੀਂ ਪਹਿਲਾਂ ਥੋੜ੍ਹਾ ਜਿਹਾ ਤੇਲ ਪਾ ਕੇ ਉਹਦੇ ਵਿੱਚ ਵੀ ਪਕਾ ਸਕਦੇ ਹੋ। ਅੱਜ ਅਸੀਂ ਇਹਨੂੰ ਤੇਲ ਵਿੱਚ ਨਹੀਂ ਪਕਾਵਾਂਗੇ, ਅੱਜ ਅਸੀਂ ਪਕਾਵਾਂਗੇ ਇਹਨੂੰ ਪਾਣੀ ਵਿੱਚ। ਉਹ ਤੁਹਾਡੇ ਪਰ ਡਿਪੈਂਡ ਹੈ, ਤੁਸੀਂ ਤੇਲ ਵਿੱਚ ਪਕਾਉਣਾ ਹੈ ਤਾਂ ਮੈਂ ਪਹਿਲਾਂ ਕਈ ਵੀਡੀਓ ਪਾਈਆਂ ਹੈ, ਇਸ ਤਰ੍ਹਾਂ ਟੁਕੜੇ ਮੋਟੇ-ਮੋਟੇ ਕਰਕੇ ਜੋ ਵੀ ਤੁਸੀਂ ਮਸਾਲੇ ਲੈਣੇ ਹੈਗੇ ਆ, ਉਹਨੂੰ ਤੇਲ ਵਿੱਚ 2 ਚਮਚੇ ਤੇਲ ਦੇ ਪਾ ਕੇ ਕੜਾਹੀ 'ਚ ਤੇ ਉਹਦੇ ਵਿੱਚ ਤੁਸੀਂ ਪਕਾ ਲੈਣੇ ਹੈ। ਅੱਜ ਅਸੀਂ ਤੇਲ ਵਿੱਚ ਨਹੀਂ ਪਕਾਣੇ ਕਿ ਅਸੀਂ ਪਕਾਣੇ ਹੈਗੇ ਪਾਣੀ ਵਿੱਚ। ਜੇ ਤੁਸੀਂ ਡਬਲ ਡਬਲ ਤੜਕਾ ਨਹੀਂ ਖਾਣਾ ਚਾਹੁੰਦੇ ਆ ਤਾਂ ਤੁਸੀਂ ਇਹਨੂੰ ਪਾਣੀ ਵਿੱਚ ਇਸ ਤਰ੍ਹਾਂ ਇਹਨੂੰ ਪਕਾ ਸਕਦੇ ਹੋ। ਗੈਸ ਤੇ ਆਪਾਂ ਪੈਨ ਰੱਖ ਲਿਆ ਹੈ, ਪਾਣੀ ਨੂੰ ਵੀ ਨੂੰ ਫੁੱਲ ਗਰਮ ਹੋਣ ਦਿੰਦੇ ਆ, ਉਸ ਤੋਂ ਬਾਅਦ ਸਾਰੇ ਇਹ ਸਮਾਨ ਵਿੱਚ ਪਾ ਲੈਣਾ ਹੈ। ਪਾਣੀ ਵੀ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਸਾਰਾ ਸਮਾਨ ਇਹ ਪਾ ਲੈਣਾ ਹੈ। ਇਹ ਇਸ ਤਰ੍ਹਾਂ ਵੀ ਸਬਜ਼ੀ ਬਣਾਈ ਜਾਂਦੀ, ਕੋਈ ਵੀ ਤੁਸੀਂ ਪਨੀਰ ਦੀ ਬਣਾਉਣੀ ਹੋਵੇ, ਕੋਈ ਵੀ ਸਬਜ਼ੀ ਬਣਾਉਣੀ ਹੈ, ਇਸ ਤਰੀਕੇ ਨਾਲ ਵੀ ਬਣਾਈ ਜਾ ਸਕਦੀ ਹੈ। ਤੇ ਦੂਜਾ ਤਰੀਕਾ ਹੈਗਾ ਤੇਲ ਪਾ ਕੇ ਬਣਾਉਣ ਦਾ। ਦੋਹਾਂ ਤਰੀਕਿਆਂ ਨਾਲ ਇਹ ਬਣਾਈ ਜਾ ਸਕਦੀ ਹੈ। ਆਪਾਂ ਇਹਨੂੰ ਚੰਗੀ ਤਰ੍ਹਾਂ ਇਹਨੂੰ ਐਨ ਗਰਮ ਕਰ ਲੈਣਾ ਇਹਨੂੰ ਕਿ ਸੌਫਟ ਜੇ ਹੋ ਜਾਣੇ ਸਾਰਾ ਸਮਾਨ ਇਹ। ਸਾਰਾ ਮਸਾਲਾ ਜਿਹੜਾ ਆਪਾਂ ਲਿਆ ਸੀਗਾ, ਇਹ ਵੀ ਐਨ ਸੌਫਟ ਹੋ ਗਿਆ, ਟਮਾਟਰ ਵੀ ਬਿਲਕੁਲ ਸੌਫਟ ਹੋ ਗਏ ਵਿੱਚ, ਤੁਸੀਂ ਦੇਖ ਸਕਦੇ ਹੋ। ਛਿਲਕਾ ਵੀ ਐਨ ਆਸਾਨੀ ਨਾਲ ਉਤਰ ਜਾਂਦਾ ਇਹਦਾ, ਤੇ ਪਿਆਜ਼ ਵੀ, ਜੋ ਵੀ ਅਸੀਂ ਸਮਾਨ ਪਾਇਆ ਤਾਂ ਸਾਰਾ ਸੌਫਟ ਹੋ ਗਿਆ। ਹੁਣ ਕਰਦੇ ਆ ਗੈਸ ਬੰਦ, ਇਹਨੂੰ ਠੰਡਾ ਹੋਣ ਲਈ ਰੱਖ ਦੇਣਾ ਹੈ। 8 ਤੋਂ 9 ਮਿੰਟ ਹੋ ਗਏ ਆ ਸਾਨੂੰ ਇੱਧਰ ਇਹ ਵੀ ਸਟੀਮ ਹੋਣ ਲਈ ਰੱਖਣ ਲਈ। ਇਹਨਾਂ ਨੂੰ ਵੀ ਚੈੱਕ ਕਰ ਲੈਂਦੇ ਆ। ਇਸ ਤਰ੍ਹਾਂ ਕੋਈ ਵੀ ਚੀਜ਼ ਲੈ ਕੇ ਤਿੱਖੀ, ਤੁਸੀਂ ਚਾਕੂ ਲੈ ਲਓ ਜਾਂ ਹੋਰ ਕੋਈ ਚਮਚਾ ਲੈ ਲਓ, ਦੇਖ ਲੈਣਾ ਡੱਬੇ 'ਚ ਐਨ ਘੁਮਾ ਕੇ, ਜੇ ਪੇਸਟ ਨਾਲ ਲੱਗਦਾ ਹੋਵਾ ਤਾਂ ਹਜੇ ਇਹ ਕੱਚਾ ਹੈ, ਤਾਂ ਫਿਰ ਇਹਨੂੰ ਹੋਰ ਸਟੀਮ ਕਰ ਲੈਣਾ ਹੈ। ਜੇ ਨਾਲ ਲੱਗਾ ਹੈ ਤਾਂ ਇਹਨੂੰ ਗੈਸ ਬੰਦ ਕਰਕੇ ਇਹਨੂੰ ਠੰਡਾ ਹੋਣ ਲਈ ਇਹਨੂੰ ਰੱਖ ਦੇਣਾ ਹੈ। ਹੁਣ ਇਹ ਬਿਲਕੁਲ ਇਹ ਬਣ ਕੇ ਤਿਆਰ ਹੈ। ਆਪਾਂ ਇਹਨੂੰ ਬਾਹਰ ਨਿਕਾਲ ਲੈਂਦੇ ਆ ਤੇ ਠੰਡਾ ਹੋਣ ਲਈ ਰੱਖ ਲੈਂਦੇ ਆ।
ਇੱਕ ਹੋਰ ਗੱਲ ਦਾ ਧਿਆਨ ਰੱਖਣਾ, ਅਸੀਂ ਗਰਮ ਗਰਮ ਇਹਨੂੰ ਪਲੇਟ ਚੋਂ ਕੱਢ ਦਈਏ ਤਾਂ ਪਲੇਟ 'ਚ ਨਹੀਂ ਨਿਕਲੂਗਾ ਇਹ ਕਿ ਟੁੱਟ ਜਾਊਗਾ ਇਹ, ਕਿ ਕਾਫੀ ਸੌਫਟ ਹੈ। ਜਾਂ ਠੰਡਾ ਹੋ ਜਾਊਗਾ ਤਾਂ ਥੋੜ੍ਹਾ ਜਿਹਾ ਇਹ ਸਖਤ ਹੋ ਜਾਣਾ। ਉਸ ਤੋਂ ਬਾਅਦ ਇਹਨੂੰ ਆਪਾਂ ਪਲੇਟ 'ਚ ਕਟਿੰਗ ਕਰਕੇ ਪਲੇਟ 'ਚੋਂ ਬਾਹਰ ਨਿਕਾਲ ਲੈਣਾ ਤੇ ਇਹਦੇ ਪੀਸ ਕੱਟ ਲੈਣੇ ਆ। ਮਸਾਲਾ ਵੀ ਬਿਲਕੁਲ ਐਨ ਠੰਡਾ ਹੋ ਗਿਆ, ਆਪਾਂ ਇਹਨੂੰ ਪੀਸ ਲੈਂਦੇ ਆ। ਐਨ ਇਹਦਾ ਪਤਲਾ ਪੇਸਟ ਬਣਾ ਲੈਣਾ ਹੈ। ਮਿਰਚਾਂ ਦੀਆਂ ਪਿਛਲੀਆਂ ਡੰਡੀਆਂ ਨਿਕਾਲ ਦੇਣੀਆਂ ਹੈ। ਤੁਸੀਂ ਪਾਣੀ ਵਿੱਚ ਪਾ ਕੇ ਵੀ ਪੀਸ ਸਕਦੇ ਹੋ, ਨਹੀਂ ਬਾਅਦ ਵਿੱਚ ਜਦ ਆਪਾਂ ਪਾਣੀ ਲਾਣਾ ਨਾ ਗ੍ਰੇਵੀ ਨੂੰ, ਤਾਂ ਬਾਅਦ ਵਿੱਚ ਵੀ ਤੁਸੀਂ ਪਾ ਸਕਦੇ ਹੋ। ਪਾਣੀ ਇਹ ਸਿੱਟਣਾ ਨਹੀਂ ਹੈਗਾ। ਹੁਣ ਲਾਉਂਦੇ ਆਪਾਂ ਤੜਕਾ। ਕੜਾਈ ਰੱਖ ਲਈ ਹੈ, ਇਹਦੇ ਵਿੱਚ ਕੋਈ ਵੀ ਕੁਕਿੰਗ ਆਇਲ ਤੁਸੀਂ ਲੈ ਸਕਦੇ ਹੋ। ਇੱਕ ਕੜਛੀ ਤੇਲ ਦੀ ਆਪਾਂ ਪਾ ਲਈ ਹੈ। ਤੇਲ ਨੂੰ ਵੀ ਚੰਗੀ ਤਰ੍ਹਾਂ ਇਹਨੂੰ ਗਰਮ ਕਰ ਲੈਣਾ ਇਹਨੂੰ। ਤੇਲ ਗਰਮ ਹੋ ਗਿਆ, ਇਹਦੇ ਵਿੱਚ ਪਾ ਦੇਣਾ ਸਾਬਤਾ ਧਨੀਆ। ਧਨੀਆ ਨੂੰ ਪਹਿਲਾਂ ਇਕੱਲੇ ਨੂੰ ਇਹਨੂੰ ਐਨ ਮਤਲਬ ਬਰਾਊਨ, ਹਲਕਾ ਜਿਹਾ ਬਰਾਊਨ ਕਰ ਲੈਣਾ, ਜ਼ਿਆਦਾ ਕਾਲਾ ਵੀ ਨਾ ਕਰਨਾ ਹੈਗਾ। ਧਨੀਆ ਵੀ ਬਰਾਊਨ ਹੋ ਗਿਆ, ਇਹਦੇ ਵਿੱਚ ਪਾ ਦਿੰਦੇ ਆਪਾਂ ਸਾਬਤਾ ਜੀਰਾ ਤੇ ਬਿਲਕੁਲ ਥੋੜੀ ਜਿਹੀ ਰਾਈ, ਹਿੰਗ ਦੀ ਚੁਟਕੀ ਹਿੰਗ ਪਾ ਲੈਣੀ ਹੈ। ਇਹਨਾਂ ਨੂੰ ਹਲਕਾ ਜਿਹਾ ਇਹਨਾਂ ਨੂੰ ਵੀ ਆਪਾਂ ਪਕਾ ਲੈਣਾ ਹੈ, ਬਰਾਊਨ ਕਰ ਲੈਣਾ ਹੈ। ਹੁਣ ਇਹਦੇ ਵਿੱਚ ਪਾਉਂਦੇ ਆਪਾਂ ਮਸਾਲਾ ਜਿਹੜਾ ਪੇਸਟ ਬਣਾਇਆ ਸੀਗਾ, ਇਹ ਪਾ ਲੈਣਾ ਹੈ। ਹਲਕਾ ਜਿਹਾ ਪਾਣੀ ਪਾ ਕੇ, ਬਸ ਬਹੁਤਾ ਪਾਣੀ ਨਹੀਂ ਲੈਣਾ, ਬਸ ਹਲਕਾ ਜਿਹਾ ਘੋਲ ਕੇ ਪਾਣੀ ਪਾ ਦੇਣਾ ਹੈ। ਇਹਨੂੰ ਆਪਾਂ ਮਸਾਲੇ ਨੂੰ ਹੁਣ 2 ਤੋਂ 3 ਮਿੰਟ ਇਹਨੂੰ ਹੋਰ ਪਕਾ ਲੈਣਾ ਹੈ। ਪਹਿਲਾਂ ਵੀ ਮਸਾਲਾ ਪੱਕਿਆ ਹੋਇਆ ਸਾਡਾ, ਪਾਣੀ ਵਿੱਚ ਅਸੀਂ ਪਕਾ ਲਿਆ ਸੀਗਾ ਤੇ 2 ਕੁ 3 ਮਿੰਟ ਇਹਨੂੰ ਹੁਣ ਲੱਗੂਗੇ ਹੋਰ। ਆਪਾਂ ਚੰਗੀ ਤਰ੍ਹਾਂ ਇਹਨੂੰ ਦੁਬਾਰਾ ਫਿਰ ਪਕਾ ਲੈਂਦੇ ਆ। ਆਪਾਂ ਤੋਰੀਆਂ ਦੀ ਸਬਜ਼ੀਆਂ ਕਈ ਤਰੀਕੇ ਨਾਲ ਮੈਂ ਬਣਾਈਆਂ ਹੋਈਆਂ ਨੇ, ਵੀਡੀਓ ਪਾਈਆਂ ਹੋਈਆਂ। ਪਹਿਲਾਂ ਇੱਕ ਪਾਈ ਹੋਈ ਹੈ ਸਿੰਪਲ ਮਤਲਬ ਮਸਾਲੇਦਾਰ ਤੋਰੀਆਂ, ਉਸ ਤੋਂ ਬਾਅਦ ਇੱਕ ਭਰਮੀ ਤੋਰੀ ਪਨੀਰ ਵਾਲੀਆਂ, ਤੇ ਤੀਜੇ ਕੋਫਤਿਆਂ ਦੀ ਆਪਾਂ ਬਣਾਈ ਹੈ ਤੋਰੀਆਂ ਦੀ ਸਬਜ਼ੀ। ਆ ਚੌਥੀ ਵਾਰ ਬਣਾਵਾਂਗੇ ਆਪਾਂ ਪਨੀਰ। ਹਰੇਕ ਤੋਂ ਮਤਲਬ ਸਬਜ਼ੀ ਦਾ ਅਲੱਗ ਫਲੇਵਰ ਆਊਗਾ ਇਹ। ਜੇ ਤੁਸੀਂ ਸਿੰਪਲ ਜਿਹੇ ਤਰੀਕੇ ਨਾਲ ਬਣਾਉਂਦੇ ਹੋ ਤਾਂ ਇਹ ਸਾਰੇ ਤੁਸੀਂ ਮੇਰੀ ਵੀਡੀਓ ਪਿਛਲੀਆਂ ਜਾ ਕੇ ਦੇਖ ਸਕਦੇ ਹੋ। ਅਲੱਗ-ਅਲੱਗ ਤਰੀਕਿਆਂ ਨਾਲ ਅਸੀਂ ਤੋਰੀਆਂ ਦੀਆਂ ਸਬਜ਼ੀਆਂ ਕਿੰਨਿਆਂ ਤਰੀਕਿਆਂ ਨਾਲ ਬਣਾ ਕੇ ਤਿਆਰ ਕੀਤੀਆਂ। ਫਲੇਵਰ ਅਲੱਗ ਆਊਗਾ ਇਹ, ਕੋਈ ਪਹਿਚਾਣ ਹੀ ਨਹੀਂ ਸਕਦਾ ਕਿ ਤੋਰੀਆਂ ਦੀ ਸਬਜ਼ੀ ਇੰਨੀ ਜ਼ਿਆਦਾ ਸਵਾਦ। ਜੇ ਸਭ ਤੋਂ ਜ਼ਿਆਦਾ ਤੁਸੀਂ ਖਾਣੀ ਹੋਵੇ, ਵੈਸੇ ਤਾਂ ਇਹ ਵੀ ਬਹੁਤ ਜ਼ਿਆਦਾ ਸਵਾਦ ਬਣਦੀਆਂ। ਜੇ ਥੋੜੀ ਜਿਹੀ ਤੁਸੀਂ ਤੋਰੀਆਂ ਦਾ ਫਲੇਵਰ ਲੈਣਾ ਹੈਗਾ ਵਿੱਚ, ਤਾਂ ਵਿੱਚ ਤੁਸੀਂ ਭਰਮੀ ਤੋਰੀ ਇੱਕ ਵਾਰ ਜ਼ਰੂਰ ਟਰਾਈ ਕਰਿਓ, ਇੰਨੀ ਵਧੀਆ ਬਣਦੀ ਹੈ। ਮਸਾਲੇ ਵਾਲੀ ਬਣਾ ਲਓ ਭਰਮੀ ਤੋਰੀ, ਪਨੀਰ ਵਾਲੀ ਬਣਾ ਲਓ, ਬਹੁਤ ਹੀ ਵਧੀਆ ਬਣਦੀ ਹੈ।
ਜੇ ਤੁਸੀਂ ਇਸ ਤਰ੍ਹਾਂ ਜਦ ਤੱਕ ਲਸਣ ਮਸਾਲੇ ਦਾ ਪੇਸਟ ਸਾਡਾ ਇਹ ਐਨ ਪੱਕਦਾ ਹੈ, ਆਪਾਂ ਦੂਜਾ ਮਸਾਲਾ ਬਣਾ ਕੇ ਤਿਆਰ ਕਰ ਲੈਂਦੇ ਆ। ਖਾਲੀ ਕੌਲੀ ਲੈ ਲਈ ਹੈ, ਇਹਦੇ ਵਿੱਚ ਪਾ ਲੈਂਦੇ ਹਲਦੀ ਪਾਊਡਰ। ਇਹਦੇ ਵਿੱਚ ਜਿਹੜੇ ਵੀ ਆਪਾਂ ਮਸਾਲੇ ਪਾਣੇ ਆ, ਤੁਸੀਂ ਸਬਜ਼ੀ ਦੇ ਮੁਤਾਬਕ ਪਾਣੇ ਆ ਕਿ ਕਿੰਨੀ ਕੁ ਸਬਜ਼ੀ ਬਣਾਉਣੀ ਹੈ, ਉਹਦੇ ਮੁਤਾਬਕ ਤੁਸੀਂ ਮਸਾਲੇ ਪਾ ਸਕਦੇ ਹੋ। ਹੁਣ ਮੈਂ ਬਣਾਉਣੀ ਹੋਵਾ ਦੋ ਜਾਂ ਤਿੰਨ ਮੈਂਬਰਾਂ ਦੀ ਸਬਜ਼ੀ ਤੇ ਮਸਾਲੇ ਥੋੜ੍ਹੇ ਹੋਵਾ, ਤੁਸੀਂ ਬਣਾਉਣੀ ਹੋਵਾ ਜ਼ਿਆਦਾ ਮੈਂਬਰਾਂ ਦੀ ਸਬਜ਼ੀ, ਉਸ ਮੁਤਾਬਕ ਤੁਸੀਂ ਮਸਾਲੇ ਪਾ ਸਕਦੇ ਹੋ। ਨਮਕ ਆਪਾਂ ਪਹਿਲਾਂ ਵੀ ਕੋਫਤਿਆਂ ਵਿੱਚ ਸਾਰੇ ਮਸਾਲੇ ਕੁਛ ਪਾਏ ਹੋਏ ਆ ਤੇ ਬਾਅਦ ਵਿੱਚ ਮਸਾਲੇ ਜਿਹੜੇ ਪਾਣੇ ਹੈਗੇ ਥੋੜ੍ਹੇ ਥੋੜ੍ਹੇ ਹੀ ਪਾਣੇ ਹੈਗੇ। ਗਰਮ ਮਸਾਲਾ, ਜੀਰਾ ਪਾਊਡਰ, ਬਿਲਕੁਲ ਥੋੜ੍ਹਾ ਜਿਹਾ ਲੌਂਗ ਇਲਾਇਚੀ ਦਾ ਪਾਊਡਰ। ਪਹਿਲਾਂ ਵੀ ਆਪਾਂ ਲੌਂਗ ਇਲਾਇਚੀ ਪਾਈਆਂ ਹੋਈਆਂ ਵਿੱਚ ਤੇ ਦੁਬਾਰਾ ਬਿਲਕੁਲ ਚੁਟਕੀ ਕੁ ਪਾਣਾ ਹੈ। ਤੇ ਆਪਸ਼ਨਲ ਹੈ ਕਿ ਤੁਸੀਂ ਇੱਕ ਖਾਣਾ ਪਸੰਦ ਕਰਦੇ ਹੋ ਤਾਂ ਦੁਬਾਰਾ ਤੁਸੀਂ ਪਾ ਸਕਦੇ ਹੋ। ਲਾਲ ਮਿਰਚ ਪਾਊਡਰ, ਲਾਲ ਮਿਰਚ ਆਪਾਂ ਪਹਿਲਾਂ ਵੀ ਸਾਬਤੀ ਪਾਈ ਹੋਈ ਤੇ ਜਿਹੜਾ ਪਹਿਲਾਂ ਮਸਾਲਾ ਬਣਾਇਆ ਤੇ ਹੁਣ ਥੋੜ੍ਹਾ ਜਿਹਾ ਹੀ ਲਾਲ ਮਿਰਚ ਪਾਊਡਰ ਪਾਣਾ ਹੈ। ਕਸਤੂਰੀ ਮੇਥੀ ਇਹ ਪਾ ਲੈਣੀ ਹੈ। ਪਾਣੀ ਲੈ ਕੇ ਇਹਦਾ ਘੋਲ ਤਿਆਰ ਕਰ ਲੈਣਾ ਹੈ। ਘੋਲ ਤਿਆਰ ਆਪਾਂ ਇਸ ਲਈ ਕਰਨਾ, ਇਹਦੇ ਵਿੱਚ ਪਾਣੀ ਪਾਣਾ, ਤੁਸੀਂ ਡਾਇਰੈਕਟ ਵੀ ਪਾ ਸਕਦੇ ਹੋ ਤੇ ਇਸ ਤਰ੍ਹਾਂ ਵੀ ਪਾ ਸਕਦੇ ਹੋ। ਇਹਦਾ ਇਹ ਫਾਇਦਾ ਹੁੰਦਾ ਹੈ ਪਾਣੀ ਵਿੱਚ ਮਸਾਲੇ ਪਾਏ ਵੇ, ਉਹ ਘੋਲ ਤਿਆਰ ਕੀਤੇ ਦਾ, ਕਿ ਮਸਾਲੇ ਜਦ ਆਪਾਂ ਪਾਉਂਦੇ ਆ ਤਾਂ ਫੁੱਕਦੇ ਨਹੀਂ ਹੈਗੇ, ਤਾਂ ਇਹਨਾਂ ਦਾ ਕਲਰ ਇਸੇ ਤਰ੍ਹਾਂ ਬਹੁਤ ਹੀ ਵਧੀਆ ਬਣਿਆ ਰਹਿੰਦਾ ਹੈ। ਕਈ ਵੀਡੀਓ ਵਿੱਚ ਮੈਂ ਬਹੁਤ ਪਹਿਲਾਂ ਵੀਡੀਓ ਵਿੱਚ ਦੱਸਿਆ ਤੇ ਦੁਬਾਰਾ ਮੈਂ ਫੇਰ ਇਸ ਲਈ ਦੱਸ ਦਿੰਦੀ ਕਿ ਕੁਝ ਸਬਸਕ੍ਰਾਈਬ ਮੇਰੇ ਰੋਜ਼ ਨਾ ਰੋਜ਼ ਨਵੇਂ ਜੁੜਦੇ ਹੈ, ਉਹਨਾਂ ਦੇ ਲਈ ਮੈਂ ਦੱਸ ਦਿੰਦੀ ਹੈ ਕਿ ਇਸ ਤਰ੍ਹਾਂ ਵੀ ਤੁਸੀਂ ਪਾ ਸਕਦੇ ਹੋ। ਜੇ ਤੁਸੀਂ ਡਾਇਰੈਕਟ ਪਾਣੇ ਹੋ ਤਾਂ ਗੈਸ ਬਿਲਕੁਲ ਲੋ ਕਰ ਲੈਣਾ ਜਾਂ ਤੁਸੀਂ ਬੰਦ ਕਰ ਲੈਣਾ। ਇੱਕ ਕੌਲੀ ਵਿੱਚ ਸਾਰੇ ਮਸਾਲੇ ਪਹਿਲਾਂ ਪਾ ਲਓ ਤੇ ਇੱਕਦਮ ਸਾਰੇ ਮਸਾਲੇ ਪਾ ਦਿਓ ਤੇ ਥੋੜ੍ਹਾ ਜਿਹਾ ਪਾਣੀ ਦਵਾ ਵਿੱਚ ਪਾ ਦੇਣਾ ਕਿ ਉਹਦੇ ਨਾਲ ਮਸਾਲੇ ਨਹੀਂ ਫੁੱਕਣੇ। ਜੇ ਤੁਸੀਂ ਇਸ ਤਰ੍ਹਾਂ ਨਹੀਂ ਕਰਨੇ ਹੋ ਤਾਂ ਇਸ ਤਰ੍ਹਾਂ ਘੋਲ ਕਰਕੇ ਪਾ ਸਕਦੇ। ਇਹਦੇ ਨਾਲ ਇਹ ਫਾਇਦਾ ਹੁੰਦਾ ਕਿ ਇਹਦਾ ਕਲਰ ਬਿਲਕੁਲ ਇਸੇ ਤਰ੍ਹਾਂ ਐਨ ਸਬਜ਼ੀ ਦਾ ਬਣਿਆ ਰਹਿੰਦਾ, ਬਹੁਤ ਵਧੀਆ ਕਲਰ ਆਉਂਦਾ ਹੈ। ਪਨੀਰ ਵੀ ਸਾਡਾ ਠੰਡਾ ਹੋ ਗਿਆ, ਇਹਨਾਂ ਦੇ ਵੀ ਆਪਾਂ ਪੀਸ ਕਟਿੰਗ ਕਰ ਲੈਂਦੇ ਆ। ਦੇਖ ਕਿੰਨਾ ਵਧੀਆ ਬਣੂਗਾ ਨਾ, ਕੋਈ ਕਹਿ ਹੀ ਨਹੀਂ ਸਕਦਾ ਹੈਗਾ ਕਿ ਤੋਰੀਆਂ ਦੀ ਸਬਜ਼ੀ ਆਪਾਂ ਇਸ ਤਰੀਕੇ ਨਾਲ ਬਣਾਈ। ਇਸ ਤਰ੍ਹਾਂ ਹੀ ਲੱਗੂਗਾ ਕਿ ਪਨੀਰ ਦੀ ਸਬਜ਼ੀ ਹੈ ਇਹ। ਪੀਸ ਤੁਸੀਂ ਆਪਣੇ ਮੁਤਾਬਕ ਛੋਟੇ ਬੜੇ ਜਿਹੜੇ ਹੈ ਕੱਟ ਸਕਦੇ ਹੋ।
ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਐਨ ਸੌਫਟ ਬਣੇ ਆ, ਜਿਸ ਤਰ੍ਹਾਂ ਪਨੀਰ ਹੁੰਦਾ ਹੈ। ਮਸਾਲਾ ਵੀ ਐਨ ਪੱਕ ਗਿਆ। ਆਪਾਂ ਘੋਲ ਜਿਹੜਾ ਬਣਾਇਆ ਸੀ, ਇਹ ਪਾ ਦਿੰਦੇ ਆ ਵਿੱਚ। ਹੁਣ ਇਹਨੂੰ ਵੀ ਚੰਗੀ ਤਰ੍ਹਾਂ ਆਪਾਂ ਪਕਾ ਲੈਣਾ, ਇਹਦਾ ਵੀ ਕੱਚਾਪਨ ਜਿਹਾ ਖਤਮ ਕਰ ਲੈਣਾ ਕਿ ਇਹ ਕੱਚਾਪਨ ਹੈਗਾ ਉਹ ਖਤਮ ਹੋ ਜਾਵੇ। ਜਦ ਤੱਕ ਮਸਾਲਾ ਬਿਲਕੁਲ ਆਪਣਾ ਤੇਲ ਨਾ ਛੱਡ ਦਿੰਦਾ, ਇਹਨੂੰ ਜਦ ਤੱਕ ਪਕਾਉਣਾ ਹੈ। ਮਸਾਲਾ ਸਾਡਾ ਜਿਹੜਾ ਪੱਕਿਆ ਹੁਣ ਬਿਲਕੁਲ ਐਨ ਵਧੀਆ ਤਿਆਰ ਹੋਇਆ ਵਾ ਹੋਵਾ ਤਾਂ ਸਬਜ਼ੀ ਆਪਣੇ ਆਪ ਬਹੁਤ ਹੀ ਵਧੀਆ ਬਣ ਕੇ ਆਉਂਦੀ ਹੈ। ਮਸਾਲਾ ਸਾਡਾ ਕੱਚਾ ਨਹੀਂ ਰਹਿਣਾ ਚਾਹੀਦਾ ਹੈ। ਮਸਾਲੇ ਨੇ ਵੀ ਦੇਖੋ ਐਨ ਬਿਲਕੁਲ ਤੇਲ ਛੱਡ ਦਿੱਤਾ ਵਾ। ਹੁਣ ਇਹਦੇ ਵਿੱਚ ਪਾਉਂਦੇ ਆਪਾਂ ਪਾਣੀ। ਜਿੰਨੀ ਕੁ ਤੁਸੀਂ ਗਰੇਵੀ ਬਣਾਉਣੀ ਹੈ, ਉਸ ਮੁਤਾਬਕ ਪਾਣੀ ਪਾ ਲੈਣਾ ਇਹਦੇ ਵਿੱਚ। ਜ਼ਿਆਦਾ ਇਹ ਗਾੜ੍ਹੀ ਗਰੇਵੀ ਨਹੀਂ ਕਰਨੀ ਹੈਗੀ, ਥੋੜ੍ਹਾ ਜਿਹਾ ਪਾਣੀ ਜ਼ਿਆਦਾ ਹੀ ਰੱਖਿਓ। ਇਸ ਮੈਂ ਹਰੇਕ ਵੀਡੀਓ ਵਿੱਚ ਦੱਸਦੀ ਹੈ, ਕੋਈ ਵੀ ਇਸ ਤਰ੍ਹਾਂ ਦੀ ਕੋਫਤਿਆਂ ਦੀ ਕੋਈ ਵੀ ਸਬਜ਼ੀ ਬਣਾਉਣੀ ਹੋਵਾ ਤਾਂ ਗਰੇਵੀ ਥੋੜ੍ਹੀ ਜਿਹੀ ਜ਼ਿਆਦਾ ਰੱਖੋ, ਪਾਣੀ ਜ਼ਿਆਦਾ ਪਾਓ। ਤੇ ਆਪਾਂ ਜੋ ਵੀ ਇਹਦੇ ਵਿੱਚ ਪਾਵਾਂਗੇ, ਕੋਫਤੇ ਪਾਵਾਂਗੇ ਜਾਂ ਪਨੀਰ ਪਾਵਾਂਗੇ, ਤੇ ਇਹ ਪਾਣੀ ਕਾਫੀ ਸੋਖ ਲੈਂਦੇ ਆ ਤੇ ਸਬਜ਼ੀ ਗਾੜ੍ਹੀ, ਬਹੁਤ ਜ਼ਿਆਦਾ ਗਾੜ੍ਹੀ ਹੋ ਜਾਂਦੀ। ਜੇ ਪਹਿਲੇ ਆਪਾਂ ਪਤਲੀ ਰੱਖੀ ਹੋਵਾ, ਸਬਜ਼ੀ ਐਨ ਵਧੀਆ ਬਣ ਕੇ ਤਿਆਰ ਆਂਦੀ ਹੁੰਦੀ ਹੈ। ਪਹਿਲਾਂ ਆਪਾਂ ਗਰੇਵੀ ਨੂੰ ਚੰਗੀ ਤਰ੍ਹਾਂ ਪਕਾ ਲੈਣਾ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਨੀਰ ਪਾਉਣਾ ਹੈ। ਗਰੇਵੀ ਨੂੰ ਆਪਾਂ ਰੱਖੇ ਹੋਏ ਨੂੰ 5-6 ਮਿੰਟ ਹੋ ਗਏ ਵੇ, ਕਾਫੀ ਗਾੜ੍ਹੀ ਹੋ ਗਈ ਹੈ। ਇਹਦੇ ਵਿੱਚ ਹੁਣ ਅਸੀਂ ਪਨੀਰ ਬਣਾਇਆ ਸੀ, ਇਹ ਪਾ ਦੇਣਾ ਹੈ। ਤੇ ਕਿੰਨੇ ਵਧੀਆ ਲੱਗਦੇ ਆ ਨਾ ਇਹ, ਜਿਸ ਤਰ੍ਹਾਂ ਲੋਕ ਤੁਸੀਂ ਕਹਿ ਨਹੀਂ ਸਕਦੇ ਹੈਗੇ ਕਿ ਇਹ ਆਪਾਂ ਤੋਰੀਆਂ ਦੇ ਬਣਾਏ ਹੈ। ਬਹੁਤ ਹੀ ਵਧੀਆ ਬਣਦੇ ਆ। ਇਹਨੂੰ ਆਪਾਂ ਬਹੁਤਾ ਸੇਕ ਨਹੀਂ ਲਵਾਉਣਾ, ਸਿਰਫ 2 ਕੁ ਮਿੰਟ ਵਿੱਚ ਰੱਖ ਕੇ ਕਿ ਮਸਾਲਾ ਵਿੱਚ ਐਨ ਰਚ ਜਾਵੇ ਇਹਦੇ 'ਚ। ਹੁਣ ਤੁਹਾਨੂੰ ਥੋੜ੍ਹੀ ਜਿਹੀ ਲੱਗਦੀ ਹੋਣੀ ਹੈ ਕਿ ਗਰੇਵੀ ਪਤਲੀ ਹੈ। ਹੁਣ ਆਪਾਂ ਇਹਦੇ ਵਿੱਚ ਪਾਤਾ ਪਨੀਰ ਤੇ ਆਪਣੇ ਆਪ ਐਨ ਇਹ ਸੰਘਣੀ ਹੋ ਜਾਣੀ ਆ। ਆਪਾਂ 2 ਕੁ ਮਿੰਟ ਸੇਕ ਲਵਾਉਣਾ, ਜ਼ਿਆਦਾ ਸੇਕ ਨਹੀਂ ਇਹਨੂੰ ਲਵਾਉਣਾ ਹੈਗਾ। 2 ਕੁ ਮਿੰਟ ਆਪਾਂ ਢੱਕ ਕੇ ਤੇ ਬਾਅਦ ਵਿੱਚ ਇਸ ਤੋਂ ਗੈਸ ਬੰਦ ਅਸੀਂ ਕਰ ਦੇਵਾਂਗੇ। ਤੋਰੀ ਪਨੀਰ ਦੀ ਸਬਜ਼ੀ ਬਣ ਕੇ ਤਿਆਰ ਹੈ। ਜੇ ਤੁਸੀਂ ਵੀ ਇਸ ਤਰੀਕੇ ਨਾਲ ਇੱਕ ਵਾਰ ਜ਼ਰੂਰ ਟਰਾਈ ਕਰਿਓ, ਬਹੁਤ ਹੀ ਵਧੀਆ ਬਣਦੀ ਹੈ। ਜੇ ਤੁਸੀਂ ਗਰੇਵੀ ਥੋੜ੍ਹੀ ਜਿਹੀ ਹੋਰ ਜ਼ਿਆਦਾ ਸੰਘਣੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਥੋੜ੍ਹਾ ਜਿਹਾ ਜ਼ਿਆਦਾ ਸੇਕ ਲਵਾ ਲਿਓ। ਤਾਂ ਮੈਂ ਇਹਦੀ ਗਰੇਵੀ ਆਪਾਂ ਇੰਨੀ ਕੁ ਹੀ ਰੱਖੀ ਹੈਗੀ ਹੈ। ਬਣ ਕੇ ਤਿਆਰ ਹੈ ਸਾਡੀ ਤੋਰੀ ਪਨੀਰ ਦੀ ਸਬਜ਼ੀ। ਇੱਕ ਵਾਰ ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਿਓ, ਬਹੁਤ ਹੀ ਵਧੀਆ ਬਣਦੀ ਹੈ। ਜੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਵੀਡੀਓ ਦੇਖਣ ਦੇ ਲਈ ਮੇਰੇ ਚੈਨਲ HK Punjabi kitchen ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ।